Sat Shri Akal. ਅੱਜ ਦੁਸਹਿਰਾ ਹੈ ਤੇ ਮਹਾਤਮਾ ਗਾਂਧੀ ਦੀ ਜਯੰਤੀ ਹੈ। ਫਿਰ ਦੂਜੇ ਜਿਹੜੇ ਆਪਣੇ ਪ੍ਰਧਾਨ ਮੰਤਰੀ ਹੋਏ ਹੈ ਸ਼ਾਸਤਰੀ ਜੀ, ਉਹਨਾਂ ਦੀ ਵੀ ਜਯੰਤੀ ਹੈ। ਔਰ ਅੱਜ ਇੱਕ ਸਭ ਤੋਂ ਵੱਡੀ ਗੱਲ ਹੈ, ਆਰਐਸਐਸ ਦੇ 100 ਸਾਲ ਪੂਰੇ ਹੋਏ। 1925 ਦੇ ਵਿੱਚ ਆਰਐਸਐਸ ਦੀ ਸਥਾਪਨਾ ਹੋਈ ਸੀਗੀ ਤੇ ਸਾਰੇ ਸਵੈਂਸੇਵਕਾਂ ਨੂੰ ਔਰ ਸਾਰੇ ਲੋਕਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਅੱਜ ਐਜ਼ ਏ ਸਵੈਂਸੇਵਕ ਹੋਣ ਦੇ ਨਾਤੇ ਸਵੇਰੇ ਸਵੇਰੇ ਇੱਕ ਆਰਟੀਕਲ ਪੜ੍ਹਿਆ ਜਿਹੜਾ ਕਿ ਟ੍ਰਿਬਿਊਨ 'ਚ ਛਪਿਆ, 100 years of Sangh service to the nation। ਇਹ ਨਰਿੰਦਰ ਮੋਦੀ ਨੇ ਜਿਹਦੇ ਕਲਮ ਤੋਂ ਨਿਕਲਿਆ ਹੋਇਆ। ਔਰ ਮੈਨੂੰ ਲੱਗਦਾ ਵੀ ਇਹ ਆਰਟੀਕਲ ਸਾਰੇ ਲੋਕਾਂ ਦੇ ਕੋਲ ਜਾਣਾ ਚਾਹੀਦਾ ਔਰ ਮੈਨੂੰ ਲੱਗਦਾ ਸਾਰਿਆਂ ਨੂੰ ਪੜ੍ਹਨਾ ਵੀ ਚਾਹੀਦਾ। ਉਹ ਜਿਹੜਾ ਆਰਟੀਕਲ ਛਪਿਆ ਉਹਦੀ ਤੁਸੀਂ ਮੈਂ ਉਹ ਦਿਖਾ ਵੀ ਰਿਹਾ, ਜਿਹੜੀ ਤੁਹਾਡੇ ਕੋਲ ਸਾਹਮਣੇ ਪ੍ਰਿੰਟ ਆਊਟ ਆ ਵੀ ਰਿਹਾ। ਔਰ ਮੈਨੂੰ ਲੱਗਦਾ ਵੀ ਇਹ ਇੱਕ ਆਰਟੀਕਲ ਜਦੋਂ ਪੜ੍ਹਦੇ ਆ ਤੇ ਤੁਹਾਨੂੰ ਇੱਕ ਸਮਝ ਆਉਂਦਾ ਵੀ ਆਰਐਸਐਸ ਕੀ ਹੈ। ਉਹਨਾਂ ਨੇ ਜਿਹੜੇ ਪੰਜ ਸੱਤ ਚੀਜ਼ਾਂ ਇਹਦੇ ਵਿੱਚ ਬੋਲੀਆਂ, ਉਹ ਲਿਖੀ ਹੈ, ਉਹ ਮੈਂ ਚਾਹੁੰਦਾ ਵੀ ਸਾਡੇ ਸਾਰੇ ਸਵੈਂਸੇਵਕਾਂ ਨਾਲ ਇੱਕ ਵਾਰੀ ਰਿਪੀਟ ਹੋ ਜੇ। ਉਹਨਾਂ ਦੇ ਬਾਰੇ ਵੈਸੇ ਤਾਂ ਪਤਾ ਹੀ ਹੈ ਸਾਰਿਆਂ ਨੂੰ, ਸਾਡੇ ਜਿਹੜੇ ਫੇਸਬੁੱਕ ਦੇ ਦੋਸਤ ਹੈ, ਫਰੈਂਡਸ ਹੈ, ਉਹਨਾਂ ਦੇ ਕੋਲ ਵੀ ਗੱਲ ਪਹੁੰਚ ਜਾਵੇ। ਜਦੋਂ ਸ਼ੁਰੂ ਕਰਦੇ ਆ ਇਸ ਆਰਟੀਕਲ ਦੇ ਵਿੱਚ ਉਹ ਕੀ ਲਿਖਦੇ ਹੈ? ਉਹ ਲਿਖਦੇ ਆ ਵੀ ਡਾਕਟਰ ਹੈਡਗੇਵਾਰ ਜੀ ਨੇ ਸ਼ੁਰੂ ਕੀਤਾ, ਸਾਨੂੰ ਪਤਾ 125 ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਕਿਸ ਸੋਚ ਨੂੰ ਲੈ ਕੇ ਸੰਘ ਸ਼ੁਰੂ ਹੋਇਆ, ਨੇਸ਼ਨ ਫਸਟ। ਫਿਰ ਅੱਗੇ ਵਧਦੇ ਹੈ ਤੇ ਲਿਖਦੇ ਹੈ ਵਿਅਕਤੀ ਨਿਰਮਾਣ ਸੇ ਰਾਸ਼ਟਰ ਨਿਰਮਾਣ। ਇਹ ਜਿਹੜਾ ਇੱਕ ਵੇ ਟੂ ਲਾਈਫ, ਜਿਹੜਾ ਦੇਸ਼ ਦੇ ਪ੍ਰਤੀ ਸੋਚਣਾ, ਵਿਅਕਤੀ ਨਿਰਮਾਣ ਸੇ ਰਾਸ਼ਟਰ ਨਿਰਮਾਣ, ਇੱਕ ਤਾਂ ਸੰਘ ਦਾ ਤਰੀਕਾ ਹੈ ਪਾਠ ਅੱਗੇ ਜਾਣ ਦਾ, ਵਧਣ ਦਾ ਤਰੀਕਾ ਹੈ। ਫਿਰ ਉਹ ਨਰਿੰਦਰ ਮੋਦੀ ਜੀ ਚਾਨਣਾ ਪਾਉਂਦੇ ਹੈ ਵੀ ਕਿਸ ਤਰ੍ਹਾਂ 1925 ਜੋ ਸਥਾਪਨਾ ਹੋਈ, ਡਾਕਟਰ ਹੈਡਗੇਵਾਰ ਜੀ ਕਈ ਵਾਰੀ ਸੁਤੰਤਰਤਾ ਸੰਗਰਾਮ ਦੇ ਵਿੱਚ ਤੇ ਹੋਰ ਵੀ ਕਈ ਸੰਸਦ ਜੇਲ੍ਹ ਦੇ ਵਿੱਚ ਗਏ। ਫਿਰ ਜਿਹੜੇ ਸੈਕਿੰਡ ਸੰਚਾਲਕ ਸੀਗੇ ਪਰਮ ਪੂਜਨੀ ਗੁਰੂ ਜੀ, ਜਿਨ੍ਹਾਂ ਨੂੰ ਮਾਧਵ ਰਾਓ ਸਦਾਸ਼ਿਵ ਰਾਓ ਗੋਲਵਲਕਰ ਜੀ, ਉਹਨਾਂ ਨੇ ਕਈ ਕੰਸਪੀਰੇਸੀਆਂ ਨੂੰ ਫੇਸ ਵੀ ਕੀਤਾ, ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ। ਪਰੰਤੂ ਇੱਕ ਲਾਈਨ ਬੜੀ ਅੱਛੀ ਅਕਸ਼ਰ ਯੂਜ਼ ਕੀਤੀ ਹੈ, ਉਹ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਸੁਣਨੀ ਵੀ ਚਾਹੀਦੀ ਹੈ ਔਰ ਸਮਝਣੀ ਵੀ ਚਾਹੀਦੀ ਹੈ। Sangh never allowed bitterness to root because Swayamsevaks believes we are not separate from society. ਔਰ ਜਿਹੜੀ ਬਿਟਰਨੈਸ ਸੀਗੀ ਸਾਡੇ ਉੱਪਰ, ਜੇ ਗੁਰੂ ਜੀ ਦੇ ਉੱਪਰ ਗਲਤ ਮੁਕੱਦਮਾ ਵੀ ਦਰਜ ਹੋਇਆ, ਸਭ ਕੁਝ ਹੋਇਆ, ਉਹਨਾਂ ਨੇ ਨੀਚੇ ਤੱਕ ਨਹੀਂ ਜਾਣ ਦਿੱਤੀ, ਕਿਉਂਕਿ ਉਹ ਸਾਰੇ ਸਮਝਦੇ ਵੀ, ਸਵੈਮ ਸੇਵਕ ਇਹ ਸਮਝਦੇ ਵੀ ਆਪਾਂ ਹੀ ਸੁਸਾਇਟੀ ਦਾ ਪਾਰਟ ਆ, ਅਸੀਂ ਹੀ ਸੁਸਾਇਟੀ ਹਾਂ ਤੇ ਅਸੀਂ ਸੁਸਾਇਟੀ ਹੀ ਦੇ ਇੱਕ ਬਹੁਤ ਪਾਰਟ ਹੋਣ ਦੇ ਕਾਰਨ ਸਾਡੀ ਬਿਟਰਨੈਸ ਨੀਚੇ ਤੱਕ ਨਹੀਂ ਜਾਣੀ ਚਾਹੀਦੀ। ਔਰ ਉਸ ਵਨਨੈਸ ਦੀ ਜਿਹੜੀ ਫੀਲਿੰਗ ਹੈ, ਇੱਕਨੈਸ ਦੀ, ਇਕਰੂਪਤਾ ਦੀ ਫੀਲਿੰਗ ਹੈ, ਉਹ ਇਹਨਾਂ ਨੇ ਮਹਿਸੂਸ ਕੀਤੀ। ਫਿਰ ਅੱਗੇ ਲਿਖਦੇ ਹੈ, ਪਾਰਟੀਸ਼ਨ ਦੇ ਵਿੱਚ ਸਵੈਮ ਸੇਵਕ ਨੇ ਰਿਫਿਊਜੀਆਂ ਨੂੰ ਬਹੁਤ ਜ਼ਿਆਦਾ ਮਦਦ ਕੀਤੀ। ਜਦੋਂ ਸਾਰਿਆਂ ਨੂੰ ਪਤਾ 1947 ਦੇ ਵਿੱਚ ਕਿੱਦਾਂ ਉੱਥੋਂ ਬੰਗਾਲ ਦਾ ਹਿੱਸਾ ਹੋਇਆ ਤੇ ਪੰਜਾਬ ਦਾ ਹਿੱਸਾ ਹੋਇਆ, ਤਾਂ ਕਿਸ ਤਰ੍ਹਾਂ ਆਪਣੇ ਸਵੈਮ ਸੇਵਕਾਂ ਨੇ ਉਸ ਸਮੇਂ ਕੈਂਪ ਲਗਾ ਕੇ ਬਹੁਤ ਮਦਦ ਕੀਤੀ ਰਿਫਿਊਜੀਜ਼ ਦੀ ਔਰ ਉਹਨਾਂ ਨੂੰ ਅੱਗੇ ਸਹੀ ਤਰ੍ਹਾਂ ਬਸ ਜਾਣ, ਇਹ ਵੀ ਕੰਮ ਕੀਤਾ। ਫਿਰ ਅੱਗੇ ਲਿਖਦੇ ਹੋਏ ਉਹ ਬੋਲਦੇ ਹੈ ਵੀ ਜਿਹੜੀ ਟ੍ਰਾਈਬਲ ਬੈਲਟ ਹੈ, ਉਹਦੇ ਵਿੱਚ ਸਵੈਮ ਸੇਵਕ ਬਹੁਤ ਐਕਸਟਰਾ ਕੰਮ ਕਰ ਰਹੇ ਆ। ਸੇਵਾ ਭਾਰਤੀ ਦਾ ਨਾਮ ਲਿਖਦੇ ਹੈ, ਵਿਦਿਆ ਭਾਰਤੀ ਦਾ ਨਾਮ ਲਿਖਦੇ ਹੈ ਔਰ ਏਕਲ ਵਿਦਿਆਲਿਆ ਬਨਵਾਸੀ ਕਲਿਆਣ ਆਸ਼ਰਮ, ਉਹ ਲਿਖਦੇ ਵੀ has become strong pillars for tribal community. ਉਸਦੇ ਬਾਰੇ ਬਹੁਤ ਕੰਮ ਕੀਤਾ ਸੀ, ਸੁਣਦੇ ਵੀ ਹਾਂ, ਔਰ ਟ੍ਰਾਈਬਲ 'ਚ ਕੰਮ ਕੀਤਾ ਔਰ ਇਹ ਦੇਸ਼ ਨੂੰ ਵਨਨੈਸ ਕਰਨ ਲਈ ਬਹੁਤ ਵੱਡਾ ਕੰਮ ਕੀਤਾ। ਇੱਕ ਪੂਰੇ ਸਮਾਜ ਦੇ ਅੱਗੇ ਸੰਘ ਦੇ ਇੱਕ ਬੜਾ ਵੱਡਾ ਚੈਲੰਜ ਸੀਗਾ। ਉਹ ਅੱਗੇ ਲਿਖਦੇ ਆ, ਅਨਟੱਚੇਬਿਲਟੀ ਐਂਡ ਕਾਸਟ ਡਿਸਕ੍ਰਿਮੀਨੇਸ਼ਨ, ਜਿਹੜਾ ਕਾਸਟ ਨੂੰ ਲੈ ਕੇ ਬੜਾ ਚੈਲੰਜ ਸੀਗਾ, ਉਸ ਨੂੰ ਵੀ ਬੜਾ ਇਹਨਾਂ ਨੇ ਫੇਸ ਕੀਤਾ ਹੈ। ਉਹਦੇ ਵਿੱਚ ਪਰਮ ਗੁਰੂ ਜੀ ਨੇ ਜਿਹੜਾ ਇੱਕ ਦੇਹ ਵਾਕਿਆ ਦਿੱਤਾ ਔਰ ਆਰਟੀਕਲਸ ਵੀ ਛਪੇ ਉਹਨਾਂ ਦੇ ਉੱਪਰ, "ਨਾ ਹਿੰਦੂ ਪਤਿਤੋ ਭਵੇਤ", ਹਿੰਦੂ ਕਦੀ ਪਤਿਤ ਨਹੀਂ ਹੋ ਸਕਦਾ। ਇੱਕ ਜਿਹੜਾ ਉਹਨਾਂ ਨੇ ਇੱਕ ਸਲੋਗਨ ਦਿੱਤਾ ਔਰ ਅਸੀਂ ਜਿਹੜੇ ਸਾਖਾ ਦੇ ਵਿੱਚ ਜਾਂਦੇ ਰਹਿੰਦੇ, ਸ਼ਾਇਦ ਉਹਨਾਂ ਨੂੰ ਇਹ ਚੀਜ਼ ਪਤਾ ਵੀ ਹੈ ਔਰ ਪਬਲਿਕ ਡੋਮੇਨ ਦੇ ਵਿੱਚ ਵੀ ਹੈ, ਇਹ ਉਹਨਾਂ ਦੇ ਆਰਟੀਕਲਸ ਵੀ ਹੈ। ਔਰ ਨਾ ਹਿੰਦੂ ਪਤਿਤੋ ਭਵੇਤ, ਔਰ ਹਿੰਦੂ ਕਦੀ ਪਤਿਤ ਨਹੀਂ ਹੋ ਸਕਦਾ, ਉਹਦਾ ਪੂਰਾ ਉਹਨਾਂ ਨੇ ਅੱਗੇ ਗਿਆਨ ਵੀ ਦਿੱਤਾ ਔਰ ਅੱਗੇ ਗੱਲ ਕਹੀ ਵੀ ਔਰ ਸੰਘ ਦਾ ਸਵੈਮ ਸੇਵਕ ਮੰਨਦਾ ਵੀ ਹੈ। ਫਿਰ ਅੱਗੇ ਚੱਲਦੇ ਹੋਏ ਜਿਹੜੀ ਗੱਲ ਬੜੀ ਹੀ ਇੰਪੋਰਟੈਂਟ ਹੈ, ਜਿਹੜੇ ਇਸ ਸਮੇਂ ਦੇ ਪ੍ਰੈਜ਼ੈਂਟ ਸੰਘ ਚਾਲਕ ਹੈ ਮੋਹਨ ਭਾਗਵਤ ਜੀ, ਉਹਨਾਂ ਨੇ ਕਾਲ ਕੀਤੀ। ਉਹ ਕਾਲ ਦੇ ਵਿੱਚ ਕੀ ਲਿਖਦੇ ਹੈ? "One well, one temple, one cremation ground for everyone." ਇੱਕ ਕੂਆਂ ਪਿੰਡ ਦੇ ਵਿੱਚ, ਜਦੋਂ ਆਪਾਂ ਗੱਲ ਕਰਦੇ, ਪੰਜਾਬ ਦੀ ਗੱਲ ਕਰੀਏ ਜਾਂ ਦੇਸ਼ ਦੀ ਗੱਲ ਕਰੀਏ, ਇੱਕ ਗਾਉਂ ਜਾਂ ਇੱਕ ਪਿੰਡ, ਇੱਕ ਟੈਂਪਲ ਗੁਰਦੁਆਰਾ, ਇੱਕ ਕ੍ਰੀਮੇਸ਼ਨ ਗਰਾਊਂਡ, ਸਾਰਿਆਂ ਦਾ ਇੱਕ ਹੋਣਾ ਚਾਹੀਦਾ, ਇੱਕ ਹੋਵੇ। ਉਹਦੇ ਲਈ ਸੰਘ ਨੇ ਕੰਮ ਕੀਤਾ, ਇੱਕ ਨੇਸ਼ਨ ਦੇ ਲਈ ਬਿਲਡਿੰਗ ਲਈ ਕੰਮ ਕਰ ਰਹੇ। ਫਿਰ ਕਰੰਟ ਦੇ ਵਿੱਚ ਆਉਂਦੇ ਹੈ, ਉਹ ਕਹਿੰਦੇ ਵੀ ਨਿਊ ਜਿਹੜੇ ਚੈਲੰਜਸ ਹੈ ਇਸ ਸਮੇਂ, ਕਿਉਂਕਿ ਦੇਸ਼ ਤਰੱਕੀ ਕਰ ਰਿਹਾ, ਸਭ ਕੁਝ ਕਰ ਰਿਹਾ ਹੈ, ਇੱਕ ਡਿਪੈਂਡੈਂਸੀ ਆਫ ਜਿਹੜੀ ਫੋਰਨ ਕੰਟਰੀ ਤੇ ਬਹੁਤ ਵਧੀ ਹੋਈ ਹੈ।
ਔਰ ਇੱਕ ਜਿਹੜਾ ਸ਼ੜਯੰਤਰ ਹੈ, ਕੰਸਪੀਰੇਸੀ ਹੋ ਰਹੀ ਹੈ ਡੈਮੋਗ੍ਰਾਫਿਕ ਚੇਂਜ ਦੇ ਲਈ, ਉਸ ਦੇ ਲਈ ਬੜੀ ਕੰਸਪੀਰੇਸੀ ਚੱਲਦੀਆਂ ਪਈਆਂ। ਔਰ ਉਸ ਦੇ ਲਈ ਉਹ ਕਹਿੰਦੇ ਵੀ ਸੰਘ ਨੇ ਇੱਕ ਬੜਾ ਵੱਡਾ ਇੱਕ ਕੰਮ ਵੀ ਕੀਤਾ ਔਰ ਪੰਚ ਪਰਿਵਰਤਨ ਦੇ ਲਈ ਇੱਕ ਰੋਡ ਮੈਪ ਵੀ ਤਿਆਰ ਕੀਤਾ ਹੈ। ਅਗਲੇ ਫਿਊਚਰ ਦੇ ਚੈਲੰਜਸ ਹੈਗੇ, ਉਹ ਜਿਹੜੇ ਪੰਚ ਪਰਿਵਰਤਨ ਦੇ ਜਿਹੜੇ ਚੈਲੰਜਸ ਹੈਗੇ, ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਸਮਝਾਏ ਹੈ। ਉਹ ਕੀ ਲਿਖਦੇ ਹੈ ਨਰਿੰਦਰ ਮੋਦੀ ਜੀ ਦੀ ਕਲਮ ਤੋਂ? ਸਵੈਮ ਬੋਧ ਜਿਹੜਾ ਪਹਿਲਾ ਹੈ, ਸਵੈਮ ਬੋਧ, ਸੈਲਫ ਅਵੇਅਰਨੈਸ। ਸੈਲਫ ਅਵੇਅਰਨੈਸ ਦੇ ਵਿੱਚ ਉਹ ਤਿੰਨ ਚੀਜ਼ਾਂ ਬੋਲਦੇ ਆ ਕਿ free ourselves from colonial mindset. Colonial mindset ਤੋਂ ਆਪਾਂ ਨੂੰ ਆਪਣੇ ਆਪ ਨੂੰ ਚੇਂਜ ਕਰਾਈਏ, ਜਿਹੜਾ ਸਾਡੇ ਤੋਂ ਅੰਗਰੇਜ਼ਾਂ ਤੋਂ ਜਾਂ ਮੁਗਲ ਕਾਲ ਤੋਂ ਜਿਹੜਾ ਸਾਡਾ ਮਾਈਂਡਸੈਟ ਬਣਿਆ ਹੋਇਆ ਜਾਂ ਉਸ ਹਿਸਾਬ ਦੀ ਸਾਨੂੰ ਆਦਤਾਂ ਪੈ ਗਈਆਂ ਹੋਈਆਂ, ਉਸ ਤੋਂ ਆਪਾਂ ਨੇ ਆਪ ਨੂੰ ਚੇਂਜ ਕਰਾਉਣਾ। Taking pride in our heritage, advancing the principle of Swadeshi, ਜਿਹੜੀ ਅੱਜ ਕੱਲ੍ਹ ਬੜੀ ਗੱਲ ਚੱਲ ਰਹੀ ਹੈ। ਹੁਣ 15 ਅਗਸਤ ਵਾਲੇ ਦਿਨ ਵੀ ਉਹਨਾਂ ਨੇ ਬੋਲਿਆ, ਸਵਦੇਸ਼ੀ ਤੇ ਬੜਾ ਗਰਵ ਹੈ, मैं स्वदेशी पहनता हूँ और मैं स्वदेशी बनाता हूँ। ਇਸ ਤਰ੍ਹਾਂ ਦਾ ਕੰਸੈਪਟ ਉਹਨਾਂ ਨੇ ਡਿਵੈਲਪ ਕੀਤਾ। ਫਿਰ ਦੂਜਾ ਉਹਨਾਂ ਨੇ ਬੋਲਿਆ, ਜਿਹੜਾ ਪੰਚ ਤੰਤਰ ਦੂਜਾ ਤੰਤਰ ਹੈ ਸਮਾਜਿਕ ਸਮਰਸਤਾ, that is social harmony, social justice to the marginalized society. ਜਿਹੜੇ ਸਾਡੇ ਕਮਜ਼ੋਰ ਤਬਕਾ, ਉਹਨਾਂ ਨੂੰ ਸੋਸ਼ਲ ਜਸਟਿਸ ਮਿਲੇ। ਫੇਸਿਸ ਚੈਲੰਜਸ ਫਰੋਮ ਡੈਮੋਗ੍ਰਾਫਿਕ, ਜਿਹੜੀ ਇਹਨਾਂ ਨੇ ਪਹਿਲੇ ਵੀ ਗੱਲ ਕੀਤੀ ਹੈ, ਜਿਹੜੀ ਡੈਮੋਗ੍ਰਾਫਿਕ ਇੰਬੈਲੈਂਸ ਕਰ ਰਿਹਾ, ਸ਼ੜਯੰਤਰ ਨਾਲ ਹੋ ਰਿਹਾ, ਉਸ ਨੂੰ ਵੀ ਸਹੀ ਤਰ੍ਹਾਂ ਫੇਸ ਕਰਨਾ। ਔਰ ਜਿਹੜੀ ਕਿ ਇਨਫਿਲਟ੍ਰੇਸ਼ਨ ਨਾਲ ਹੋ ਰਹੀ ਹੈ, ਜਿਹੜੀ ਕਿ ਬਾਹਰੋਂ ਲੋਕ ਵਸਾਏ ਜਾ ਰਹੇ ਹੈ, ਬਾਹਰ ਦੇ ਦੇਸ਼ਾਂ ਤੋਂ ਕੰਟਰੀਆਂ ਤੋਂ ਲਾ ਕੇ ਇਸ ਦੇਸ਼ ਦੇ ਵਿੱਚ ਯੋਜਨਾ ਨਾਲ ਵਸਾਏ ਜਾ ਰਹੇ, ਉਹ ਇੱਕ ਚੈਲੰਜ ਹੈ। ਉਹਦੇ ਲਈ ਇੱਕ ਰੋਡ ਮੈਪ ਵੀ ਤਿਆਰ ਕੀਤਾ ਔਰ ਉਹਨੂੰ ਕਰਨਾ ਵੀ ਚਾਹੀਦਾ। ਤੀਜਾ ਜਿਹੜਾ ਤੰਤਰ ਹੈ, ਜਿਹੜਾ ਪੰਜ ਤੰਤਰ ਜਿਹੜੀ ਗੱਲ ਬੋਲਦੇ ਆ, ਉਹ ਹੈ ਕੁਟੁੰਬ ਪ੍ਰਬੋਧਨ, ਜਿਹੜਾ ਸਾਨੂੰ ਪੰਜਾਬੀਆਂ ਨੂੰ ਥੋੜ੍ਹਾ ਬੋਲਣਾ ਦਿੱਕਤ ਹੁੰਦੀ ਹੈ। Family values, strengthen the institution of family, foundation of our culture. ਆਪਣੀ ਫੈਮਿਲੀ ਕਲਚਰ ਨੂੰ ਮਜ਼ਬੂਤ ਕਰਨਾ, ਜਿਹੜੀ ਇੰਸਟੀਟਿਊਸ਼ਨ ਹੈ ਉਸ ਨੂੰ ਸਹੀ ਤਰ੍ਹਾਂ ਲੈ ਕੇ ਜਾਣਾ। ਇੱਕ ਚੌਥਾ ਹੈ ਨਾਗਰਿਕ ਸ਼ਿਸ਼ਟਾਚਾਰ, civil sense and sense of responsibility to our citizens. ਇਹ ਉਹਨਾਂ ਨੇ ਬੋਲਿਆ ਔਰ ਬੜੀ ਹੀ ਜ਼ਰੂਰੀ ਗੱਲ ਹੈ ਵੀ ਸਿਟੀਜ਼ਨ ਜਿਹੜੇ ਹੈਗੇ ਆਪਣੇ ਦੇਸ਼ ਦੇ ਪ੍ਰਤੀ ਗਰਵ ਮਹਿਸੂਸ ਕਰਨ ਔਰ ਛੋਟੀ ਛੋਟੀ ਗੱਲਾਂ ਆਪ ਵੀ ਕਰਨ ਔਰ ਆਪਣੀ ਜਿਹੜੀ ਸੈਂਸ ਹੈ, ਸਿਵਿਕ ਸੈਂਸ, ਉਹਨੂੰ ਵਧਾਉਣ ਔਰ ਉਸ ਨੂੰ ਲੈ ਕੇ ਕੰਟਰੀ ਦਾ ਨਿਰਮਾਣ ਕਰਨ। ਲਾਸਟ 'ਚ ਉਹਨਾਂ ਨੇ ਜਿਹੜਾ ਪੰਚ ਤੱਤਵ ਹੈ, ਉਹਦੇ ਵਿੱਚ ਪਰਿਆਵਰਨ, ਈਕੋਸਿਸਟਮ, ਪਰਿਆਵਰਨ ਜਿਹੜਾ ਹੈਗਾ ਆਪਾਂ ਠੀਕ ਹੋਵੇ, ਇਨਵਾਇਰਨਮੈਂਟ ਆਪਣਾ ਠੀਕ ਹੋਏ, ਉਹਦੇ ਲਈ ਆਪਾਂ ਕੰਮ ਕਰੀਏ। ਔਰ 2047 ਦੇ ਵਿੱਚ ਸਾਡਾ ਜਿਹੜਾ ਕੰਟਰੀ ਹੈ ਡਿਵੈਲਪਿੰਗ ਨੇਸ਼ਨ ਬਣੇ, ਉਹਦੀ ਫਿਰ ਉਹਨਾਂ ਨੇ ਗੱਲ ਕੀਤੀ। ਮੈਂ ਇਸ ਕਰਕੇ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਆਪਣੇ ਲਈ ਜ਼ਰੂਰੀ ਹੈਗੇ ਆ, ਜਾਣਨੇ ਵੀ ਜ਼ਰੂਰੀ ਹੈ। ਔਰ ਅੱਜ ਦੇ ਦਿਨ ਕਿਉਂਕਿ 100 ਸਾਲ ਹੋਏ ਸਾਡੇ ਸੰਘ ਦੇ ਵਿੱਚ ਤੇ ਨਿਰਮਾਣ ਦੇ, ਆਪਣੇ ਸਵੈਮ ਸੇਵਕ ਦੇ ਨਾਤੇ ਵੀ ਸਾਨੂੰ ਗਰਵ ਹੁੰਦਾ ਵੀ ਅਸੀਂ ਇਸ ਦਾ ਕੰਮ ਕਰ ਰਹੇ ਹਾਂ। ਔਰ ਜਿਹੜੀ ਹੁਣ ਇੱਕ ਵੀਡੀਓ ਜਿਹੜੀ ਟਵਿੱਟਰ ਦੇ ਵਿੱਚ ਅਵੇਲੇਬਲ ਹੈ, ਜਿਹੜੀ ਮੋਦੀ ਨੇ ਬੋਲੀ ਹੈ, ਉਹ ਵੀ ਮੈਂ ਚਾਹੁੰਦਾ ਵੀ ਤੁਸੀਂ ਇੱਕ ਵਾਰੀ ਸਾਰੇ ਸੁਣ ਲਓ, ਤਾਂ ਕਿ ਉਸ ਦੇ ਨਾਲ ਇੱਕ ਬਹੁਤ ਮੈਨੂੰ ਲੱਗਦਾ ਵੀ ਇੱਕ ਅੱਛੀ ਚੀਜ਼ ਜਿਹੜੀ ਬੋਲੀ ਹੈ ਸੰਘ ਦੇ ਬਾਰੇ, ਉਹ ਸਾਨੂੰ ਸਵੈਮ ਸੇਵਕ ਨੂੰ ਅੱਛੀ ਵੀ ਲੱਗਦੀ ਹੈ। ਉਹ ਇੱਕ ਵਾਰੀ ਮੈਂ ਤੁਹਾਡੇ ਸਾਹਮਣੇ ਕਰ
साथियों, 2047 का भारत तत्वज्ञान और विज्ञान, सेवा और समरसता से गढ़ा हुआ वैभवशाली भारत हो। यही संघ की दृष्टि है, यही हम सब स्वयंसेवकों की साधना है और यही हमारा संकल्प है। साथियों, हमें हमेशा हमेशा याद रखना है, संघ बना है राष्ट्र के
ਮੈਂ ਸ਼ੇਅਰ ਕਰ ਰਿਹਾ ਤੁਹਾਨੂੰ ਸਕਰੀਨ ਦੇ ਉੱਪਰ, ਤੁਸੀਂ ਇਹਨੂੰ ਸੁਣ ਸਕਦੇ ਹੋ।
प्रति अटूट आस्था से। 2047 का भारत तत्वज्ञान और विज्ञान, सेवा और समरसता से गढ़ा हुआ वैभवशाली भारत हो। यही संघ की दृष्टि है, यही हम सब स्वयंसेवकों की साधना है और यही हमारा संकल्प है। साथियों, हमें हमेशा हमेशा याद रखना है, संघ बना है राष्ट्र के प्रति अटूट आस्था से, संघ चला है राष्ट्र के प्रति अगाध सेवा के भाव से, संघ तपा है त्याग और तपस्या की अग्नि में, संघ निखरा है संस्कार और साधना के संगम से, संघ खड़ा है राष्ट्र धर्म को जीवन का परम धर्म मान करके, संघ जुड़ा है भारत माता की सेवा के विराट स्वप्न से। साथियों, संघ का आदर्श है संस्कृति की जड़ें गहरी और सशक्त। संघ का प्रयास है समाज में आत्मविश्वास और आत्मगौरव। संघ का लक्ष्य है हर हृदय में जन सेवा की ज्योति प्रज्वलित। संघ का दृष्टिकोण है भारतीय समाज सामाजिक न्याय का प्रतीक बने। संघ का ध्येय है विश्व मंच पर भारत की वाणी और कोई प्रभावी बने। संघ का संकल्प है भारत का भविष्य सुरक्षित और उज्जवल बने।
ਇਹ ਸਾਰਾ ਅਸੀਂ ਭਾਸ਼ਣ ਸੁਣਿਆ, ਕਿਉਂਕਿ ਅੱਜ ਸਾਨੂੰ ਲੱਗਦਾ ਹੈ ਜੇ ਸੰਸਦ ਦੇ ਨਾਤੇ ਇਹ ਚੀਜ਼ਾਂ ਜਦੋਂ ਅਸੀਂ ਸਮਾਜ ਦੇ ਵਿੱਚ ਜਾਂਦੇ ਹਾਂ ਤੇ ਯਾਦ ਰੱਖਣੀਆਂ। ਔਰ ਅੱਜ ਸਾਨੂੰ ਬੜਾ ਗਰਵ ਹੁੰਦਾ ਵੀ ਅੱਜ ਅਸੀਂ ਪੀੜ੍ਹੀ ਜਿਹੜੀ ਉਹ ਪੀੜ੍ਹੀ ਹੈ ਜਿਹੜੇ ਸੰਘ ਦੇ 100 ਸਾਲ ਦੇਖ ਰਹੇ ਹੈ ਔਰ ਕਈ ਪਰਿਵਰਤਨ ਅਸੀਂ ਆਪਣੇ ਸਾਹਮਣੇ ਦੇਖ ਰਹੇ ਹਾਂ। ਔਰ ਸਾਰਿਆਂ ਨੂੰ, ਸਾਡੇ ਦੋਸਤਾਂ ਨੂੰ ਫੇਰ ਇੱਕ ਵਾਰੀ ਸੰਘ ਦੇ 100 ਸਾਲ ਪੂਰੇ ਹੋਣ ਦੀਆਂ, ਦੁਸਹਿਰੇ ਦੀਆਂ, ਮਹਾਤਮਾ ਗਾਂਧੀ ਦੇ ਜਨਮ ਦਿਨ ਦੀਆਂ ਔਰ ਦੂਜੇ ਜਿਹੜੇ ਪ੍ਰਧਾਨ ਮੰਤਰੀ ਸ਼ਾਸਤਰੀ ਜੀ, ਉਹਨਾਂ ਦੇ ਵੀ ਜਨਮ ਦਿਹਾੜੇ ਦੀ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾ। Sat Shri Akal.